ਇਹ Lake Minnewanka ਪਾਰਕਿੰਗ ਲੋਟ ਤੋਂ ਹੁਣ ਲੇਕ ਦੇ ਵੱਲ ਜਾ ਰਹੇ ਹਾਂ। ਹੁਣ ਲੇਕ ਦੇ ਉੱਤੇ ਜਾ ਕੇ ਬਾਈਕਿੰਗ ਕਰਾਂਗੇ। ਪੰਜਾਬੀ ਵਿੱਚ ਕਮੈਂਟਰੀ ਕਰਨ ਦਾ ਮਕਸਦ ਹੈ, ਇੱਕ ਤਾਂ ਇਹ ਹੈ ਕਿ ਬ੍ਰੌਡਰ ਆਡੀਅੰਸ ਨੂੰ ਰੀਚ ਕਰਨਾ ਜਿਹੜੇ ਪੰਜਾਬੀ ਬੋਲਦੇ ਨੇ ਕੈਨੇਡਾ ਵਿੱਚ ਅਤੇ ਹੋਰ ਦੇਸ਼ਾਂ ਵਿੱਚ। ਦੂਸਰਾ, ਮੈਂ ਇਨਕਰੇਜ ਕਰਨਾ ਚਾਹੁੰਦਾ ਲੋਕਾਂ ਨੂੰ ਬਾਈਕ ਕਰਨ ਲਈ। ਮੈਂ ਪਿਛਲੇ ਸਾਲ ਡੇਢ ਸਾਲ ਤੋਂ ਬਾਈਕ ਕਰ ਰਿਹਾ। ਬਹੁਤ ਘੱਟ ਲੋਕ ਦੇਖਦਾ ਇੰਡੀਆ ਤੋਂ ਜਿਹੜੇ ਬੰਦੇ ਬਾਈਕ ਕਰਦੇ ਨੇ, ਜਿਹੜੇ ਇੰਡੀਆ ਤੋਂ ਨੇ। ਸੋ ਇਸ ਵੀਡੀਓ ਰਾਹੀਂ, ਪੰਜਾਬੀ 'ਚ ਗੱਲ ਕਰਨ ਰਾਹੀਂ ਜਸਟ ਇਨਕਰੇਜ ਕਰਨਾ ਚਾਹੁੰਦਾ ਲੋਕਾਂ ਨੂੰ ਬਾਈਕ ਕਰਨ ਨੂੰ, ਅਤੇ ਉਹ ਫਿੱਟ ਵੀ ਰਹਿਣ ਅਤੇ ਨਵੀਆਂ ਨਵੀਆਂ ਜਗ੍ਹਾਵਾਂ ਵੀ ਦੇਖ ਸਕਦੇ ਨੇ। ਬਾਈਕ ਚਲਾਉਣ ਦੇ ਨਾਲ ਨਾਲ ਮੈਨੂੰ ਕੀਰਤਨ ਸੁਣਨ ਦਾ ਵੀ ਬਹੁਤ ਸ਼ੌਂਕ ਹੈ। ਸੋ ਮੈਂ ਜਦ ਵੀ ਬਾਈਕ ਚਲਾਉਂਦਾ, ਨਾਲ ਕੀਰਤਨ ਜ਼ਰੂਰ ਸੁਣਦਾ। ਸਰਦੀਆਂ ਵਿੱਚ Lake Minnewanka 'ਤੇ ਬਾਈਕ ਚਲਾਉਣਾ ਇੱਕ ਬਹੁਤ ਹੀ ਨਜ਼ਾਰੇ ਵਾਲਾ ਐਕਸਪੀਰੀਅੰਸ ਹੈ। ਬਰਫ਼ ਨਾਲ ਢਕੀ ਹੋਈ ਝੀਲ ਦੂਰ ਤੱਕ ਫੈਲੀ ਹੋਈ ਹੈ। ਤੁਸੀਂ ਪਹਾੜਾਂ 'ਤੇ ਸਨੋ ਵੀ ਦੇਖ ਸਕਦੇ ਹੋ। ਉਰੇ Cascade, Rundle, Sulphur ਨਾਮ ਹੈ ਪਹਾੜਾਂ ਦੇ, ਅਤੇ ਬਹੁਤ ਹੀ ਖੂਬਸੂਰਤ ਦ੍ਰਿਸ਼ ਹੈ। ਜਦ ਤੁਸੀਂ ਫਰੋਜ਼ਨ ਲੇਕ 'ਤੇ ਬਾਈਕ ਚਲਾਉਂਦੇ ਹੋ, ਤੁਸੀਂ ਟਾਇਰਾਂ ਦੀ ਖੜਕ ਸੁਣ ਸਕਦੇ ਹੋ। ਮੇਰੇ ਵਿੰਟਰ ਟਾਇਰ ਹੈ, ਇਹਨਾਂ 'ਤੇ ਸਟੱਡ ਪਏ ਹੋਏ ਨੇ। ਸੋ ਜੇ ਤੁਸੀਂ ਇਹ ਐਕਸਪੀਰੀਅੰਸ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਇੱਕ ਤਾਂ ਵਿੰਟਰ ਟਾਇਰ ਹੋਣੇ ਚਾਹੀਦੇ ਅਤੇ ਸਲੋ ਜਾਣਾ ਅਤੇ ਮੇਕ ਸ਼ੋਰ ਕਰਨਾ ਕਿ ਲੇਕ ਫਰੋਜ਼ਨ ਹੈ। ਜਿਹੜੀ ਅਥਾਰਟੀਜ਼ ਹੈ, ਉਹਨਾਂ ਦੀਆਂ ਵੈਬਸਾਈਟ ਦੇਖ ਸਕਦੇ ਹੋ, ਉਹ ਕਲੀਅਰ ਡਾਇਰੈਕਸ਼ਨ ਹੁੰਦੀਆਂ ਕਿ ਤੁਸੀਂ ਲੈ ਕੇ ਜਾ ਸਕਦੇ ਹੋ ਕਿ ਨਹੀਂ ਵਹੀਕਲ। ਕਾਰ ਤਾਂ ਨਹੀਂ ਬਿਲਕੁਲ ਵੀ ਰਿਕਮੈਂਡ ਕਰਾਂਗੇ, ਸਾਈਕਲ ਜਾਂ ਬੰਦੇ, ਕਈ ਲੋਕੀ ਵਾਕ ਵੀ ਕਰਦੇ ਨੇ। ਸੋ ਇਹ ਐਕਸਪੀਰੀਅੰਸ ਤੁਸੀਂ ਟਰਾਈ ਕਰ ਸਕਦੇ ਹੋ।